ਉਹ ਭਰਾਵਾ, ਅੱਜ ਫੇਰ ਆ ਗਈਆਂ ਕਿ ਮੁੰਡੇ ਨੂੰ ਵੀ ਲੈ ਆਈਆਂ?
ਕੀ ਹੋ ਰਿਹਾ ਵੇ ਭਾਈ ਤੇਰੇ ਕਾ ਕਾਤੋਂ ਐ ਕਰਦਾ ਹੁੰਦਾ?
ਅੱਜ ਫੇਰ ਆ ਗਈਆਂ। ਮੈਂ ਰੋਜ਼ ਸਮਝਾਉਣਾ ਆ, ਤੁਸੀਂ ਡਰਦੀਆਂ ਨਹੀਂ ਜਮੀ।
ਵੇ ਕੀ ਹੋ ਗਿਆ? ਚਾਰ ਮੂਲੀਆਂ ਹੀ ਨੇ ਗਿਣ ਕੇ।
ਸੌਰੀਓ, ਤੁਸੀਂ ਤਾਂ ਜਾੜਾ ਹੀ ਕਰ ਰੱਖਿਆਗਾ। ਆ ਪਾਲਕ ਦੀ ਆ ਪਾਲਕ ਮਿੱਧ ਮਿੱਧ ਕੇ ਖੌਰੂ ਪਾਤਾ, ਕਿੱਧਰੋਂ ਲੈ ਆਈਆਂ ਮੁੰਡੇ ਨੂੰ ਤੁਸੀਂ?
ਤੇ ਸਾਡੇ ਤਾਂ ਜਵਾਕ ਪਰੌਂਠੇ ਮੰਗੀ ਜਾਂਦੇ ਨੇ।
ਓਏ ਬਾਈ, ਗੱਲ ਸੁਣ ਓਏ, ਤੂੰ ਸਿਆਣਾ ਮੇਣਾਗਾ ਕੰਜਰ ਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਤੋੜਦਾ ਵੇ ਮੁੰਡੇ ਦੇ ਕੰਮ ਤੂੰ।
ਮੂਲੀਆਂ ਪਟਾਈ ਜਾਂਦਾ ਕੋਲੇ ਖੜ ਕੇ।
ਸਾਡਾ ਮੁੰਡਾ ਤੇਰੀ ਦਾੜੀ ਪੱਟ ਦੂਗਾ, ਦਾੜੀ ਪੱਟ ਦੂਗਾ।
ਹਾਂ, ਦਾੜੀ ਮੇਰੇ ਹੈ ਹੀ ਨਹੀਂ ਗੀ, ਦਾੜੀ ਕੀ ਪੱਟ ਤੂੰ ਮੁੰਡਾ ਤੇਰਾ?
ਤੂੰ ਚੁੱਪ ਕਰ ਜਾ। ਹਾਂ, ਤੂੰ ਚੁੱਪ ਕਰ ਜਾ।
ਕੋਈ ਨਾ ਯਾਰ, ਕੋਈ ਨਾ, ਕੋਈ ਨਾ, ਦੋ ਮੂਲੀਆਂ ਲੈ ਕੇ ਆਣੇ ਜਵਾਕ ਜਵਾਕ ਪਰੌਂਠੇ ਵਾਸਤੇ ਲੈ ਕੇ ਆਂਦੇ ਨੇਗੇ।
ਮੈਂ ਤੇਰੀ ਉਹ ਗੱਲ ਸੁਣ, ਜਵਾਕ ਜਵਾਕ ਆ ਤੂੰ?
ਫਿਰ ਸਾਡੇ ਨਿੱਕੇ ਨਿੱਕੇ ਜਵਾਕ ਨੇ,
ਹੂੰ
ਐਡੇ
ਉਹ ਸਕੂਲ ਜਾਂਦੇ ਆ।
ਆ ਜਾੜਾ ਕਰ ਰੱਖਿਆ ਇਹਨਾਂ ਨੇ, ਖੌਰੂ ਪਾ ਰੱਖਿਆ।
ਐਡੇ ਜਵਾਕ ਨੇ ਸਾਡੇ।
ਮੈਂ ਉੱਥੇ ਜਾ ਕੇ ਖੜ ਜਾਣਾ ਮੁੜ ਕੇ ਨਾ ਇਹ ਕਿਸੇ ਗੱਲ ਤੇ ਨਹੀਂ ਆਉਂਦੀ। ਆਹ ਮੋਟੀ ਜੀ
ਕੋਈ ਨਾ,
ਨਾ ਉਹ ਮੰਨਦੀ ਆ। ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀਗੀ।
ਅਸੀਂ ਨੀ ਮੰਨਦੇ ਕਦੇ ਗੱਲ ਗੁੱਲ।
ਹਾਂ, ਉਹ ਭਰਾਵਾ ਹਟ ਜਾਓ ਕੰਜਰ ਦਾ, ਤੁਸੀਂ ਜਮੀ ਖੌਰੂ ਪਾ ਰੱਖਿਆ, ਹਟ ਜਾਓ।
ਕੋਈ ਨਾ, ਚਾਰ ਮੂਲ।
ਪੱਟ ਲਓ, ਪੱਟ ਲਓ।
ਤੇ ਮੂਲੀਆਂ ਖਰਾਬ ਹੀ ਹੋਣਗੀਆਂ, ਇੱਥੇ ਕੀ ਗਾਹਾਂ ਹੋਊਗਾ?
ਉਹ ਭਰਾ, ਮੈਨੂੰ ਗੱਲ ਗੱਲ ਸੁਣ, ਗੱਲ ਸੁਣ, ਗੱਲ ਹੱਥ ਪਾਵੇਂਗੀ ਮੂਲੀ ਨੂੰ, ਸੋਚ ਸਮਝ ਕੇ ਪਾਈ ਹੱਥ।
ਬਸ ਨਾ ਤੋਸਾ ਰੱਖ।
ਹਾਂ, ਤੁਰਦਾ ਮੇਰੇ ਮੂਲੀ ਨਾ ਮਾਰਦੀ। ਮੈਂ ਤੈਨੂੰ ਪਹਿਲਾਂ ਮੇਰੀਆਂ ਮੂਲੀਆਂ ਸੱਟ ਇੱਥੇ।
ਨੀ ਰਾਜੂ, ਨੀ ਰਾਜੂ, ਬਣਾ ਲਈ ਇਹਨੂੰ, ਸਰੋਂ ਜੀ ਚ ਸੱਟ ਲਾ।
ਹਾਂ।
ਹਾਂ, ਸੱਟੋ ਮੈਨੂੰ ਕਿਵੇਂ ਸੱਟੋਗੇ? ਥੱਬਾ ਮੂਲੀਆਂ ਦਾ ਪੱਟ ਲਿਆ ਸਹੁਰੀਓ ਤੁਸੀਂ।
ਚਾਰ ਤਾਂ ਮੂਲੀਆਂ ਥੱਬਾ ਹੈ।
ਹਾਂ, ਆ ਆ ਦੇ ਕੱਚੀਆਂ ਪੱਟੀ ਜਾਂਦੀ। ਸ਼ਰਮ ਮੰਨੋ ਕਿਤੇ, ਨਾ ਡਰਦੀਆਂ ਤੁਸੀਂ ਕਿਸੇ ਤੋਂ।
ਮੈਂ ਜੈਸੇ ਖਿੱਚ ਲਾ ਵਿਆ ਮੂਲੀ ਜੀ, ਖਿੱਚ ਲਾ ਫੜੀ ਸਾਰੀ।
ਉਹ ਤੈਨੂੰ ਸ਼ਰਮ ਮੰਨ ਮੁੰਡਿਆ, ਮੈਂ ਤੁਹਾਡੇ ਪਿੰਡ ਦਾ ਕਰਕੇ ਤੇ ਮਾਰਦੀ ਆ, ਨਹੀਂ ਮੈਂ ਉਹ ਕਰਾਂ ਤੁਹਾਡੇ ਨਾਲ। ਕੰਜਰ ਦੇ ਕੱਚੀਆਂ ਪੱਟ ਪੱਟ ਕੇ ਜਾੜਾ ਕਰਤਾ ਮੇਰਾ।
ਵੇ ਪੱਕੜਨੀ ਆ ਇੱਥੇ ਕੀ ਤੂੰ ਚਾਰ ਪਾਵੇਂਗਾ ਇਹਨਾਂ ਦਾ?
ਪੱਕਣੀਆਂ ਚਾਰ ਪਾਵੇਂਗਾ ਸਾਰਾ ਤੁਸੀਂ ਬੀ ਬਣ ਜੂ ਇਹਨਾਂ ਦਾ।
ਵੀ ਬਣ ਜੂਗਾ ਵੀ ਕੀ ਤੂੰ ਉਹ ਕਰਨਾ
ਹਾਂ
ਪਰੌਂਠੇ ਬਣਾਉਣੇ ਆ, ਪਰੌਂਠੇ ਖਾ ਲਈ।
ਪਰ ਹਾਂ, ਆਵਾਂ ਆਵਾਂ ਘਰੇ, ਘਰੇ ਆਵਾਂ
ਹਾਂ ਹਾਂ, ਹੋ ਆ ਗਈ।
ਹੈ?
ਆਵਾਂ।
ਆ ਤਾਂ ਜਾਈ ਤੇ ਸਰ ਤੇਰੇ ਟੂਹਾ ਦੇਖੀ ਕੁੱਟਦੇ
ਤੇ ਡਾਂਗਾ ਪਤਾ ਕਿਵੇਂ ਪੈਣਗੀਆਂ।
ਪਰੌਂਠੇ ਖਵਾ ਦਊਂਗਾ ਪਰੌਂਠੇ।
ਹੈ। ਪਰੌਂਠੇ ਤਾਂ ਤੈਨੂੰ ਖਵਾ ਦਾਂਗੇ ਪਹਿਲਾਂ ਤਾਂ, ਫਿਰ ਤੂੰ ਮੁੜ ਕੇ ਕਿਤੇ ਖੇਤ ਹੀ ਨਹੀਂ ਵੜਨਾ।
ਮੇਰੇ ਨਾਲ ਇੱਕ ਗੱਲ ਕਰਕੇ ਜਾਓ, ਮੂਲੀਆਂ ਤਾਂ ਲੈ ਜਾਓ, ਪਰੌਂਠੇ ਖਵਾ ਦਊਂਗਾ ਪਰੌਂਠੇ।
ਹਾਂ, ਪਰੌਂਠੇ ਪਰੌਂਠੇ ਦਾ ਭਾਈ ਪਤਾ ਨਹੀਂ ਹੈਗਾ ਕਿ ਸਾਡੇ ਤਾਂ ਆ ਰਿਹਾ ਹੈਗਾ ਘਰੇ ਮੁੰਡਾ ਤੇ ਆਏ ਨਹੀਂ ਪਤਾ ਤੇਰਾ ਢੂਹਾ ਲਮਕਾ ਦੇ
ਹਾਂ ਓਏ ਆੜੀ, ਤੂੰ ਜਦੋਂ ਕੰਜਰ ਦੇ ਪਰੌਂਠੇ ਖਵਾ ਦੇਣਗੇ ਹੈ।
ਮੈਂ ਕੀ ਕਹਾਂ, ਮੈਂ ਕੀ ਕਹਾਂ?
ਵਿੱਚ ਹੀ ਇਹਦਾ ਕੁੱਟਣਗੇ ਢੂਹਾ।
ਓ ਓ ਆੜੀ, ਅਰੇ ਕਹਿ
ਸਾਡਾ ਉਹ ਆ ਰਿਹਾ ਡਰਾਈਵਰ ਭਰਾਵਾ ਘਰੇ, ਕੁੱਟੂਗਾ ਤੈਨੂੰ।
ਵਿੱਚ ਹੀ ਮੇਰਾ ਕੁੱਟਣਗੇ ਟੂਆ ਡਰਾਈਵਰ ਆ ਸਾਡਾ।
ਉਹ ਕੁਛ ਨਹੀਂ ਕਹਿੰਦੀਆਂ ਤੈਨੂੰ, ਨਾਲੇ ਤਾਂ ਕੰਜਰ ਦੇ ਮੇਰਾ ਜਾੜਾ ਕਰਾਈ ਜਾਂਦਾ ਤੂੰ।
ਜਾੜਾ ਫਿਰ ਚਾਰ ਮੂਲੀਆਂ ਨਾਲ ਕੀ ਫਰਕ ਪੈਂਦਾ ਤੈਨੂੰ?
ਆ ਕੱਚਾ ਧਨੀਆ ਤੋੜੀ ਜਾਂਦੀਆਂ ਆ ਆ ਆ ਖਲਿਆਰਤਾ ਸਾਰਾ ਕੁਛ ਇਹਨੇ ਨਾ ਖਲਿਆਰਿਆ।
ਐਡੀ ਵੱਡੀ ਜ਼ਮੀਨ ਪੈ ਜਾਂਦਾ ਵੀ ਆ, ਕਿਤੇ ਨਹੀਂ ਖਿਲਾਰਾ ਹੈਗਾ।
ਵੇ ਇਹਨਾਂ ਤੋਂ ਕੀ ਕਰਾਏਗਾ ਤੂੰ ਵੇ? ਚਾਰ ਮੂਲੀਆਂ ਨੇ।
ਸ਼ਰਮ ਸ਼ਰਮ ਮੰਨੋ, ਆ ਧਨੀਏ ਚ ਵੜ ਕੇ ਖੜ ਗਈ।
ਮੇਥਾ ਲੈ ਲੈ।
ਮੇਥਾ ਲੈ ਲੈ, ਮੇਥਾ ਮੇਥਾ।
ਜਵਾਕ ਨਹੀਂ ਚੱਲਣਾ ਨਹੀਂ ਤੇਰਾ ਕੋਈ ਬੜਾ ਸਾਡਾ ਦੋ ਦੋ ਅਸੀਂ ਮੂਲੀਆਂ
ਹਾਂ
ਉਹ ਕੀ ਤੰਗ ਤੰਗ ਕਰਨ ਲੱਗ ਰਿਹਾ, ਵੜ ਗਿਆ ਤੇ ਰੋਜ਼
ਖਵਾ
ਮਲੰਗ ਮੇਰੀ ਝੁੰਬੀ ਚ ਵੜ ਜਾ
ਆਇਆ।
ਨਹੀਂ ਨਹੀਂ, ਮੇਰੀ ਗੱਲ ਸੁਣੀ, ਚੁੱਪ ਕਰ।
ਕਰੋ ਆ ਕੇ।
ਨੀ ਇਹਨੂੰ ਕਹੇ ਆ ਜਾ ਕੇ ਤੈਨੂੰ ਪਰੌਂਠੇ ਖਵਾਵਾਂਗੇ ਤੇ ਉੱਥੇ ਵੀ ਭੂਟੋ ਹੀ ਭੂਟੋ ਕਟਵਾਵਾਂਗੇ।
ਦੇਖ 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 ਦੇਖ, ਮੇਰੀ ਝੁੰਬੀ ਚ ਆ ਜਾ ਕਰੋ।
ਹਾਂ ਹਾਂ, ਸਹੀ ਸਹੀ। ਵੇ ਤੂੰ ਮੇਰੀ ਗੱਲ ਸੁਣ ਵੇ, ਤੂੰ ਪਰੌਂਠੇ ਖਾ ਲਈ, ਆ ਜੀ ਵੇ ਉੱਥੇ ਆ ਰਿਹਾ।
ਹੂੰ
ਔਰ ਮੂਲੀਆਂ ਦੇ ਪਰੌਂਠੇ ਬਣਾਵਾਂਗੇ।
ਨੀ ਰਾਜੂ, ਆ ਰਿਹਾ ਉੱਥੇ ਡਰਾਈਵਰ, ਇਹਦੀ ਉਹ ਵੀ ਖਾ ਦਾਂਗੇ।
ਹੂੰ ਲੁੱਚੀਆਂ ਨਾਲੇ ਗੱਲਾਂ ਕਰਦੀਆਂ ਗਈਆਂ।
ਸ਼ਰਮ ਮੰਨੋ।
ਆ ਰਿਹਾ ਸਾਡਾ ਗੱਡੀ ਲੈ ਕੇ ਹੁਣ ਡਰਾਈਵਰ ਤੇ ਤੇਰੀ ਉਹੀ ਕੁੱਟੂ ਦੇਖ ਲੈ ਫਿਰ ਲੋਟ ਨਹੀਂ ਆਉਣਾ ਤੂੰ।
ਮੈਂ ਤਾਂ ਉਹੀ ਉਹੀ ਗੱਲ ਕਰੀ ਸੀ ਤੇਰੇ ਨਾਲ ਮੈਂ।
ਆ ਹੋਰ ਕੁਛ ਨਹੀਂ ਪੀਜਾ, ਏਡਾ ਵੱਡਾ ਬਾੜਾ ਰੱਖ ਗਿਆ।
ਓਏ ਆੜੀ ਆੜੀ, ਉਹ ਉਧਰ ਬਾਲੀਆਂ ਮੂਲੀਆਂ ਉਧਰ ਦੇਖ ਕੇ ਆ ਤੂੰ ਜਾ। ਆੜੀ ਇੱਧਰ ਆ, ਉੱਥੇ ਉਹ ਬਾਈ ਉਧਰ ਆ ਬਾਈ, ਉੱਥੇ ਪੱਟ ਲਿਆ ਯਾਰ, ਉਧਰ ਪੱਟ ਲਿਆ ਤੂੰ ਜਾ ਕੇ, ਪੱਟ ਲਿਆ ਪੱਟ ਲਿਆ।
ਇੱਧਰ ਕੁਛ ਨਹੀਂ ਹੈਗਾ ਗਾ।
ਨੀ ਮੁੰਡੇ ਟਾਲ ਤਾਂ ਨਹੀਂ ਕਿੱਡ ਲੁੱਚਾ ਇਹ ਹਨਾ ਭਾਈ।
ਹੂੰ ਹੂੰ, ਮੈਂ ਤਾਂ ਮੁੰਡੇ ਨੂੰ ਵੀ ਡਾਲਤਾ। ਮੈਂ ਕਿਹਾ ਗੱਲ ਸੁਣੀ, ਕਰਦੇ ਲੰਬਰ ਓਏ ਤੁਸੀਂ ਮੇਰੇ ਨਾਲ ਹੀ ਚੱਪਲਾਂ
ਚੱਪਲ ਲਾ ਲਾਈ ਬੜੀ ਸਾਰੇ ਤੇਰੇ ਪੈਰ ਤੇ ਆ।
ਨਹੀਂ ਇਹਨੂੰ ਸਿੱਟ ਨਹੀਂ ਸਰੋਂ
ਮਾਰੋਗੀਆਂ, ਨਾਲੇ ਤਾਂ ਜਾੜਾ ਕਰੀ ਜਾਂਦੀਆਂ, ਨਾਲੇ ਉਹ ਮੁੰਡੇ ਤੋਂ- ਓਏ ਹੈਗੀਆਂ ਆੜੀ ਮੂਲੀਆਂ
ਤਾਈਏ ਦੀ ਨੂੰ।
ਸਿੱਟ ਲੈ ਸਿੱਟ ਲੈ।
ਇੱਧਰ। ਓ ਭੈਣ ਦਾ ਮਾਰ ਦੋਗੀਆਂ ਮੈਨੂੰ ਤਾਂ। ਆ ਮਾਰਤਾ ਓਏ, ਆ ਮਾਰਤਾ ਬਾਪੂ ਓਏ, ਓਏ,
ਸਿੱਟ।
ਕਿਆ ਹੁਣ ਠੀਕ ਰਹਿ ਗਿਆ?
ਆ ਮਾਰਤਾ ਓਏ।
ਮੈਂ ਇਹਦਾ ਨੰਬਰ
ਚਾਰ ਮੂਲੀਆਂ ਪੱਟਣ ਨੂੰ ਆਖਿਆ ਦੀ ਆ, ਕੀ ਫਰਕ ਪੈਂਦਾ ਤੈਨੂੰ?
ਆਏ ਓਏ, ਮੈਂ ਲਿਆਉਣਾ ਬੁੜੇ ਨੂੰ ਸਾਡੇ ਨੂੰ ਸੱਦ ਕੇ।
ਆਖੇ ਤੇ ਸੱਦ ਲੈ, ਸੱਦ ਲੈ ਜਾ।
ਹਾਂ ਲਿਆਉਣਾ ਆ, ਮਾਰਤਾ।
ਤੈਨੂੰ ਆਖਿਆ ਸੀ ਟਿਕ ਜਾ, ਟਿਕ ਜਾ।
ਓਏ ਓਏ
ਚੌਦਾਂ ਨੰਬਰ ਦਾ ਲੈ।
ਹੁਣ ਵੀ ਜਾਣੇ ਏਡਾ ਏਡਾ।
ਮਾਰਤਾ ਮੈਨੂੰ। ਆਏ ਓਏ,
ਭੱਜ ਭੱਜ।
ਲੈਣਾ ਨੰਬਰ? ਨੰਬਰ ਲੈ ਕੇ ਜਾਣਾ?
ਮੈਂ ਲਿਆਉਣਾ, ਮੈਂ ਬੁੜੇ ਨੂੰ ਥਾਣੇ ਜਾਊਂਗਾ।
ਨੰਬਰ ਲੈਣਾ?
ਮਾਰਤਾ ਓਏ।
ਨੰਬਰ ਲੈਣਾ ਕਿ
ਉਹ ਕੱਢ, ਮੈਂ ਲਿਆਉਣਾ ਬੁੜੇ ਨੂੰ,
ਨੰਬਰ?
ਆ ਜੀ ਨਾਲ ਮੂਲ ਗਾਲੇ ਪਰੌਂਠੇ ਖਾਈ।
ਮੈਂ ਲਿਆਉਣਾ ਗਾ।
ਆਇਆ ਪਰੌਂਠੇ ਲੈ ਕੇ ਘਰੇ।
ਆ ਜਾ ਪੁੱਤ, ਚੱਕ ਲੈ ਮੂਲ ਜਾ ਕੇ ਆ ਜਾ ਭੱਜ। ਅੜਦਾ ਹੀ ਨਹੀਂ। ਕਿੱਦਾਂ ਦਾ ਲੱਗ ਰਿਹਾ ਸੀ।
ਕੱਟ ਦੇਖਣੇ।